ਹਾਂਜੀ,
ਹਾਂਜੀ, ਫਿਰ ਅੱਜ ਹੈਪੀ ਨਿਊ ਇਅਰ, ਵਧਾਈਆਂ ਤੈਨੂੰ।
ਸੇਮ ਟੂ you, ਤੁਹਾਨੂੰ ਵੀ ਜੀ।
ਹਰ ਖੁਸ਼ੀ ਦੇਵੇ ਪਰਮਾਤਮਾ ਤੈਨੂੰ।
ਹੋਰ ਤੁਹਾਨੂੰ ਵੀ, ਤੁਹਾਨੂੰ।
ਠੀਕ ਆ, ਹੋਰ ਘਰੇ ਠੀਕ ਆ? ਬਾਕੀ ਪਰਿਵਾਰ ਨੂੰ ਵੀ ਵਧਾਈਆਂ ਤੇਰੇ ਨੂੰ ਸਾਰਿਆਂ ਨੂੰ।
ਸਭ ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ ਆ।
ਹੋਰ ਫਤਿਹ ਸੁੱਤਾ?
ਉਹ ਵੀ ਸੁੱਤਾ।
ਭਾਜੀ ਵੀ?
ਉਹ ਵੀ ਨਹੀਂ ਨਹੀਂ, ਉਹ ਜਾਗਣ ਡੇ।
ਹੂੰ, ਕਿੱਥੇ ਗਏ?
ਅੰਦਰ ਹੀ ਆ। ਤੇ ਮੈਂ ਇੱਕ ਕੰਮ ਜ਼ਰੂਰੀ, ਤੂੰ ਖੁਸ਼ ਹੋਏ ਹੋਣਾ ਬੜੀ ਅੱਜ।
ਦੱਸੋ ਦੱਸੋ। ਦੱਸੋ।
ਅੱਜ ਸੱਚੀ ਇੰਨੀ ਖੁਸ਼ ਹੋਣਾ, ਕੁੜੀ ਖੁਸ਼ ਕਿੰਨੀ ਹੋ ਗਈ ਆ।
ਦੱਸੋ ਤੇ ਸਹੀ ਤਾਂ।
ਤੇਰੇ ਲਈ ਇੱਕ ਲਿਆਂਦਾ ਗਿਫਟ ਛੋਟਾ ਜਿਹਾ।
ਮੈਨੂੰ ਪਤਾ ਲੱਗ ਗਿਆ।
ਕਿਹੜਾ?
ਮੈਨੂੰ ਲਿਫਾਫੇ ਤੋਂ ਪਤਾ ਲੱਗ ਗਿਆ।
ਆਏ ਓਏ ਕੁੜੀ।
ਸਤਿ ਸ੍ਰੀ ਅਕਾਲ ਜੀ ਭਾਜੀ, ਕੀ ਹਾਲ ਜੀ? ਠੰਡ ਬੜੀ ਆ ਬਾਹਰ। ਕਿੱਥੇ ਚੱਲੇ ਆ? ਕਿੱਥੇ? ਬਹੁਤ ਜ਼ਿਆਦਾ ਵਾ, ਥੋੜਾ ਕੰਮ ਹੀ ਚੱਲੇ ਸੀ ਜ਼ਰੂਰੀ। ਹਰ ਫਤਿਹ ਦਾ ਕੰਮ ਹੀ ਕਰਨ ਵਾਲਾ ਜ਼ਰੂਰੀ ਹੈ। ਕਿਉਂ? ਨਹੀਂ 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 ਨਹੀਂ, ਓਏ ਓਏ ਓਏ, ਨਹੀਂ, ਚੱਲੇ ਚੱਲੇ ਚੱਲੇ। ਚਲੋ ਵੀ ਚੱਲੀਏ ਫਿਰ, ਮਿਲਦੇ ਆ ਤੁਹਾਨੂੰ।
ਇੱਥੇ ਲੈਂਦੇ ਪਏ ਨੇ ਹੁਣ ਸਬਜ਼ੀ, ਕਹਿੰਦੇ ਅਚਾਰ ਪਾਉਣਾ ਵਾ ਤੇ ਮੈਂ ਗਾਜਰਾਂ ਤੇ ਅਦਰਕ ਲੈਣ ਡਈ ਏ।
ਠੰਡ ਬਹੁਤ ਜ਼ਿਆਦਾ ਤੇ ਹਰ ਫਤਿਹ ਦੀ ਮੈਡੀਸਨ ਲੈ ਲਈ ਆ ਤੇ ਹੁਣ ਉਸ ਤੋਂ ਬਾਅਦ ਹੁਣ ਸਬਜ਼ੀ ਵੀ ਲੈ ਲਈ ਇੱਥੋਂ ਆਪਾਂ। ਆਹ ਸਬਜ਼ੀ ਮੰਡੀ ਖਲੋਤੇ ਆ ਆਪਾਂ ਇੱਧਰ ਗੁਰਦਾਸਪੁਰ ਰੋਡ ਤੇ ਸਬਜ਼ੀਆਂ ਸੁਬਜ਼ੀਆਂ ਲੱਗਦੀਆਂ। ਸਬਜ਼ੀ ਮੰਡੀ ਨਹੀਂ ਕਿ ਪਰ ਸਬਜ਼ੀ ਮੰਡੀ ਕਹਿ ਦਿੰਦੇ ਆ ਛੋਟੀ ਜਿਹੀ ਜਿਵੇਂ ਹਨਾ, ਕੈਂਪ ਦੇ ਸਾਹਮਣੇ, ਤੇ ਉੱਥੇ ਖਲੋਤੇ ਆਪਾਂ ਗੁਰਦਾਸਪੁਰ ਰੋਡ ਤੇ। ਚਲੋ ਇੱਥੋਂ ਸਬਜ਼ੀ ਲੈ ਕੇ ਨੂੰ ਚੱਲੀਏ ਘਰ ਤੇ ਮਿਲਦੇ ਆ ਫਿਰ ਤੁਹਾਨੂੰ ਘਰ ਜਾ ਕੇ। ਟਾਈਮ ਹੋ ਚੁੱਕਾ, ਛੇ ਵੱਜ ਗਏ ਨੇ। ਇਹ ਇਉਂ ਲੱਗਣਾ ਜਿਵੇਂ ਸਾਢੇ ਸੱਤ ਕਿ ਪੌਣੇ ਅੱਠ ਹੋ ਗਏ ਨੇ। ਇਹਨਾਂ ਨੇ ਰਾਹੋਂ ਪੈ ਵੀ ਗਿਆ ਆ ਸਾਹਮਣੇ ਵਾਲਾ ਡੇਰੀ। ਅਸੀਂ ਪਹੁੰਚ ਗਏ ਘਰ ਤੇ ਵੀਹਾਂ ਰੁਪਏ ਦੀ ਮੂੰਗਫਲੀ ਲਿਆਂਦੀ ਆਪਾਂ, ਬੜੀ ਹੈ। ਮੈਂ ਇਕੱਲੇ ਨੇ ਖਾਣੀ ਹੈ, ਕਿਰਨ ਤੇ ਖਾਂਦੀ ਬਹੁਤ ਘੱਟ ਵਾ। ਕਿਉਂ ਵੀ ਦੋਸਤੋ? ਹਾਂਜੀ ਸਾਹਿਬ ਜੀ, ਆ ਬੈਗ ਬੜੀ ਉੱਚੀ ਜਗ੍ਹਾ ਰੱਖਿਆ। ਹਾਂਜੀ, ਚਲੋ ਮਿਲਦੇ ਹਾਂ ਫਿਰ ਤੁਹਾਨੂੰ ਠਹਿਰ ਕੇ। ਮੂੰਗਫਲੀ ਖਾ ਲਈਏ ਫਿਰ। ਆਜੋ ਤੁਸੀਂ ਵੀ ਛਕ ਲਓ ਫਿਰ। ਵੀਹਾਂ ਦੀ ਲਿਆਂਦੀ, ਮੁੱਕਣੀ ਥੋੜਾ।
ਹੈਂ?
ਪੁਰਾਣੇ ਪੁਰਾਣੇ ਮਿਲਣ ਐਕਟਰ। ਹਾਂ ਠੀਕ ਹੈ, ਜੋ ਹੋ ਗਿਆ ਠੀਕ।
ਦੱਸੋ ਮੈਨੂੰ। ਨਹੀਂ ਨਹੀਂ, ਵੇਲੇ ਦੱਸੋ, ਦਲੀਪ ਹੈ ਕੌਣ ਹੀ ਖਲੀ ਕਿਹੜਾ?
ਦਲੀਪ ਕੁਮਾਰ ਐਕਟਰ ਹੈ, ਦਲੀਪ ਕੁਮਾਰ। ਹਾਂ, ਕੋਈ ਨਹੀਂ, ਵਧੀਆ ਜੋ ਹੋ ਗਿਆ ਠੀਕ ਹੋ ਗਿਆ ਯਾਰ।
ਕੀ ਕਹਿੰਦੇ ਲੋਕੀ? ਕਹਿੰਦੇ ਦਲੀਪ ਕੁਮਾਰ ਨੂੰ ਫੇਲ ਕਰਤਾ।
ਲੈ ਕੇ ਆ ਗਏ ਆਪਾਂ ਹਰਫਤੇ ਦੀ ਤੇ ਹੁਣ ਆਹ ਕਰਨ ਲੱਗੇ ਅਚਾਰ ਪਾਉਣ, ਗਾਜਰਾਂ, ਮਿਰਚਾਂ, ਮੂਲੀਆਂ ਤੇ ਆ ਅਦਰਕ।
ਇਹ ਰੈਸਿਪੀ ਤਿਆਰ ਕਰਕੇ ਤੁਹਾਨੂੰ ਦੱਸਦੇ ਆ। ਤੇ ਸਿਆਲ ਦੇ ਵਿੱਚ ਨਾਲੇ ਬਹੁਤ ਬੈਸਟ ਚੀਜ਼ ਆ।
ਆਹ ਡੱਬਾ ਲੈ ਆਇਓ।
ਆਹ ਛੋਟਾ ਡੱਬਾ ਇਹ 'ਚ ਪੈਣਾ ਨੀਗਾ, ਆਹ ਮਾਲ ਜ਼ਿਆਦਾ।
ਪੈ ਜਾਣਾ ਗੋਪੀ, ਇਹਦੇ 'ਚ ਲੱਭਣਾ ਨਾ, ਨਾਲ ਸੋਹਣਾ ਲੱਗਣਾ।
ਉਹ ਸੋਹਣੇ ਨੂੰ ਕੀ ਕਰਨਾ ਵਿੱਚ ਪੈਣਾ ਨੀਗਾ ਯਾਰ।
ਪੈ ਜਾਣਾ।
ਦੋ ਦੋ ਡੱਬੇ ਖੰਡ ਵਾਲਾ ਵਿਹਲਾ ਕਰ ਲਓ ਫਿਰ, ਏਦਾਂ ਸੁਣਾ।
ਉਹ ਨੀ ਕਰਨਾ, ਉਹ ਚ ਖੰਡ ਆ।
ਹੂੰ ਚਲੋ ਠੀਕ ਆ ਫਿਰ, ਪਰ ਚ ਪੈਣਾ ਨੀਗਾ। ਚਲੋ ਬਾਕੀ ਦੇਖ ਲਾਂਗੇ ਕਿਹੜਾ।
ਇਹ ਖਾਲੀ ਪਿਆ ਵਾ।
ਇਹ ਦੋ ਕਿਲੋ ਚਾਰ ਵਾ ਤੇ ਮੇਰੇ ਖਿਆਲ ਨਾਲ ਦੋ ਕਿਲੋ ਹੋਣਾ ਵਾ ਨਾ ਵਜਨ ਦੇ ਹਿਸਾਬ ਨਾਲ, ਦੋ ਕਿਲੋ ਡੇਢ ਕਿਲੋ ਹੈਗਾ ਵਾ ਇਹ। ਆਹ ਪਾ ਕੇ ਤੇ ਇਹ 'ਚ ਥੋੜ੍ਹਾ ਜਿਹਾ ਰਹਿਣਾ ਫਿਰ ਵੀ। ਚਲੋ ਆਪਾਂ ਅੱਜ ਸਿਆਲ ਦੇ ਵਿੱਚ ਆਪਾਂ ਪਾਈਦਾ ਵਾ, ਐਰਕੀ ਆਪਾਂ ਪਾਇਆ ਨਹੀਂ, ਚਲੋ ਐਰਕੀ ਟਰਾਈ ਕਰਦੇ ਹਾਂ ਫਿਰ।
ਥੋੜਾ ਜਿੰਨਾ ਪਹਿਲਾਂ ਪਾਵਾਂਗੇ।
ਪਿਛਲੀ ਵਾਰੀ ਪਾਇਆ ਸੀ, ਬਹੁਤ ਹੀ ਵਧੀਆ ਨਜ਼ਾਰਾ ਰਿਹਾ ਵਾ ਇਹ।
ਹੂੰ, ਗੁੱਡ ਲੱਕ ਹੋ ਗਿਆ ਸੀ ਕਿ।
ਇਹ ਸਿਆਲ ਦੇ ਵਿੱਚ ਕੱਚਾ ਵੀ ਖਾਧਾ ਜਾਂਦਾ ਹੈ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਚਲੋ ਆਪਾਂ ਟਰਾਈ ਕਰਦੇ ਹਾਂ ਫਿਰ, ਆਜੋ ਜ਼ਰੂਰ ਐਂਡ ਤੱਕ ਲਓ ਨਾਲ। ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਠੰਡ ਠੰਡ ਤੇ ਮੈਂ ਨਾ ਹਨੇਰ ਪਾਉਣ ਦੇ ਪੂਰਾ ਜ਼ਿਆਦਾ, ਬਹੁਤ ਬਚੋ ਜਿੰਨਾ ਬਚਿਆ ਜਾਂਦਾ ਠੰਡ ਤੋਂ। ਤੇ ਇੱਧਰ ਆਪਾਂ ਵੀ ਅੱਜ ਕੈਬ ਹੀ ਪਾਈ ਆ, ਫਿਲਹਾਲ ਠੰਡ ਬਹੁਤ ਜ਼ਿਆਦਾ ਵਾ। ਤੇ ਕੱਲ੍ਹ ਆਪਾਂ ਕੀਤੀ ਮੂਵੀ ਪਰਸੋਂ, ਤੇ ਕਈਆਂ ਨੂੰ ਪਸੰਦ
ਕਈਆਂ ਨੂੰ ਪਸੰਦ ਆਈ, ਕਈਆਂ ਨੂੰ ਨਹੀਂ। ਕਈ
ਕਈਆਂ ਨੂੰ ਪਸੰਦ ਆਈ, ਕਈਆਂ ਨੂੰ ਨਹੀਂ। ਇਹ ਕੋਈ ਗੱਲ ਨਹੀਂ, ਇੱਦਾਂ ਹੀ ਆ, ਗਲਤੀਆਂ ਹੋ ਜਾਂਦੀਆਂ ਬੰਦੇ ਕੋਲ।
ਕਈ ਗਲਤ ਕਮੈਂਟ ਵੀ ਕਰਨ ਦੇ। ਚਲੋ ਭਲਾ ਹੋਵੇ ਤੁਹਾਡਾ, ਗਲਤੀ ਵੀ ਕੱਢਣਾ ਤੁਹਾਡਾ ਫਰਜ਼ ਹੈ ਵੈਸੇ।
ਚਲੋ ਇੱਦਾਂ ਹੀ, ਬਿਲਕੁਲ ਬਿਲਕੁਲ। ਹੁਣ ਜਿੱਦਾਂ ਸਾਡੇ ਕੋਲ ਬੋਲਿਆ ਜਾਂਦਾ, ਜਿੱਦਾਂ ਅਸੀਂ ਕਰਦੇ ਹਾਂ ਨਾ, ਉੱਦਾਂ ਹੀ ਆਪਾਂ ਰੀਅਲ 'ਚ ਵੀ ਇੱਦਾਂ ਰਹਿਣਾ, ਐਵੇਂ ਮੁੜ ਕੇ ਫੁਕਰੀ ਜਿਹੀ ਮਾਰੀ ਜਾਈਏ ਇੱਦਾਂ ਉੱਦਾਂ। ਆਪਾਂ ਜੋ ਹੈਗਾ ਬਸ ਆਪਾਂ ਉਹੀ ਆ।
ਹੂੰ, ਸਹੀ ਗੱਲ।
ਚਲੋ ਕੋਈ ਨਹੀਂ, ਤੇ ਕਰੀਏ ਕਾਰਵਾਈ ਫਿਰ। ਇੱਥੇ ਰੱਖਤੀ ਉੱਪਰ, ਇਹਨੂੰ ਕੀ ਕਹਿੰਦੇ, ਕੜਾਈ ਹੈਂ। ਤੇ ਫੁਲਕੇ ਲਾ ਲੈਣੇ ਪਹਿਲਾਂ, ਖਾ ਲੈਂਦੇ ਯਾਰ ਕਿ ਬਾਅਦ 'ਚ।
ਪਹਿਲਾਂ ਕਰ ਲੋ ਇਹ।
ਚਲੋ
ਉਹ ਕਿੱਥੇ ਮਸਾਲੇ? ਹਾਈ ਜੇ ਡੱਬੀ 'ਚ ਨਾ ਪਾਓ, ਮੈਂ ਕਿਹਾ ਇਹਨਾਂ ਨੇ ਪਾਉਣੀ ਪਾਉਣੀ ਆ, ਆਖੇ ਤੇ ਲੱਗਦੇ ਨਹੀਂ ਨਾ।
ਦੋ ਬੰਦੇ ਕੀ ਯਾਰ। ਲਓ ਜੀ, ਸ਼ੈਫ ਆ ਚੁੱਕੇ ਨੇ ਹੁਣ। ਅੱਜ ਆਪਾਂ ਸ਼ੈਫ ਬਣ ਗਏ ਆ। ਸ਼ੈਫ ਦਾ ਮਤਲਬ ਕਿ ਜੋ ਜੋ ਹੈ ਨਾ, ਜੋ ਰਸੋਈ ਦੇ ਵਿੱਚ ਬਣਾਉਂਦਾ ਸਾਰਾ ਸਿਸਟਮ। ਮੈਂ ਵੀ ਨਾਲ ਹੀ ਆ, ਆਪਾਂ ਦੋਵੇਂ ਹੀ ਸ਼ੈਫ। ਮੈਂ ਘੱਟ, ਮੈਂ ਕਰਨ ਜ਼ਿਆਦਾ। ਤੇ ਹੁਣ ਪਾਵਾਂਗੇ ਦੋ ਚਮਚ ਇਹਦੇ ਵਿੱਚ ਸੌਂਫ ਦੇ। ਹੈਂ, ਮੈਂ ਵੀ ਆਹ ਸਮਾਨ ਕਿੰਨਾ ਇਕੱਠਾ ਕਰ ਲਿਆ ਸਾਰਾ ਹੀ, ਇਹ ਤੋਂ ਜ਼ੈਡ ਜੋ ਵੀ ਆ ਇਹ 'ਚ ਪੈਣਾ। ਆ ਵੀ ਪੈਣਾ ਵਾ, ਕੀ ਇਹਨੂੰ ਕਹਿੰਦੇ, ਮੇਥਰੇ, ਮੇਥੇ ਕਿ ਮੇਥੇ ਜੋ ਵੀ ਆ। ਆਹ ਕਾਲਾ ਹੀ ਕੋਈ ਪਤਾ ਨਹੀਂ ਆ ਤੋਰੀਆ ਜਿਹਾ, ਉਹ ਵੀ ਤੋਰੀਆ ਜਿਹਦਾ ਤੇਲ ਤੋਂ ਨਿਕਲਦਾ ਵਾ ਨਾ ਉਹ ਆਹ ਧਨੀਆ ਮੇਰੇ ਖਿਆਲ ਨਾਲ ਦੂਜਾ ਮੋਟਾ। ਹੁਣ ਇਹ 'ਚ ਕਿੰਨਾ ਕਿੰਨਾ ਪੈਣਾ, ਹੁਣ ਇਹ 'ਚ ਕਿੰਨਾ ਕਿੰਨਾ ਸਮਾਨ ਪੈਣਾ, ਇੱਕ ਕਿਰਨ ਆਪੇ ਦੱਸੇਗੀ। ਮੈਂ ਪਾਵਾਂ, ਕਿੰਨਾ ਪਾਵਾਂ?
ਨਹੀਂ ਨਹੀਂ, ਬਹਿ ਜਾਓ ਆਰਾਮ, ਬਹਿ ਜਾਓ ਆਰਾਮ ਨਾਲ, ਮੈਂ ਕਰ ਦੇ ਵੇਲਾ ਫਿਰ।
ਹੈਂ, ਮੈਂ ਦੱਸ ਹੁਣ। ਇੱਕ ਚਮਚ ਛੋਟਾ ਇਹਦੇ ਵਿੱਚ ਆ,
ਨਹੀਂ ਟਲਦੇ।
ਇੱਕ ਹੋਰ ਚਮਚ ਛੋਟਾ, ਮਾੜੇ ਜਿਹੇ ਚਮਚ ਦੋ।
ਏਦਾਂ ਨੀ, ਇਹ ਇਹ ਤੁਸੀਂ ਉਹ ਬਣਾਉਣ ਲੱਗੇ ਆ ਚੌਲ।
ਉਹ ਸੜ ਗਈ, ਉਹ ਸੜ ਗਈ।
ਹੱਕ।
ਭੁੰਨਣੇ ਹਲਕੇ ਹਲਕੇ, ਮੈਨੂੰ ਪਤਾ ਪਿਛਲੀ ਵਾਰ ਬਣਾਇਆ ਹੈ ਨਾ, ਮੈਨੂੰ ਸਭ ਪਤਾ ਬੜਾ।
ਰੰਗ ਬਦਲਣ ਡਿਆ ਪਿਆ ਇਹਦਾ, ਵੇਖ ਆ ਵੇ ਥੱਲੇ ਵਾਲੇ ਜਿਹੜਾ ਉਹਦਾ ਰੰਗ ਬਦਲ ਗਿਆ ਨਾ। ਲੈ ਵੀ ਮੈਂ ਵੀ ਹੈਲਪ ਕਰਾਉਂਦਾ ਨਾਲ, ਫੁੱਲ ਬੜਾ ਫੁੱਲ।
ਅਸੀਂ ਦੇਸੀ ਦੇਸੀ ਕੀ ਕਹਿੰਦੇ ਹੁੰਦੇ ਆ ਕਰਦੇ ਆ, ਚਮਚੇ ਚਮਚੇ ਨਹੀਂ ਵਰਤਦੇ।
ਨੁਕਤੇ। ਚਮਚ ਨਾਲ ਰਗੜ ਮਿਲ ਲੈਂਦੇ ਆ, ਬੜਾ ਵਧੀਆ ਰਹਿਣਾ। ਆ ਧਨੀਆ ਥੋੜਾ ਹੋਰ ਪਾ ਦੇਣਾ, ਇਹਦਾ ਟੇਸਟ ਆਉਣਾ ਥੋੜਾ ਜ਼ਿਆਦਾ।
ਸੌਂਫ ਤੇ ਪਾਤੀ।
ਸੌਂਫ ਪਾਤੀ ਆ, ਹੋਰ ਡਬਲ ਡਬਲ ਸੌਂਫ ਪਾਉਣੀ। ਆਹ ਇਹ ਸੌਂਫ ਵਧੀਆ ਨਾ, ਇਹ ਫਿਰ ਡੱਬੀ 'ਚ ਪਾ ਦੋ। ਇਸ ਤਰ੍ਹਾਂ ਮੁੜ ਕੇ ਥੱਲੇ ਜਾਣੀ।
ਉਹਨੂੰ ਹਿਲਾਓ।
ਉਹ ਖੜ ਜਾ, ਹਿਲਾ ਦਿੰਦੇ ਆ। ਚਲੋ ਵੀ ਲਾਲ ਹੋ ਗਿਆ, ਹੁਣ ਇਹਨੂੰ ਲਾ ਲਓ ਹਨਾ। ਲੈ ਸਹੀ ਗੱਲ ਹੋ ਗਈ। ਮੇਥਰੇ ਪਾ ਤੇ ਹੁਣ ਬਸ। ਉਹ ਇੰਨੇ ਮੇਥਰੇ ਪਾ ਛੜੇ ਆ।
ਜਿੰਨੇ ਪਾਈ ਦੇ।
ਲੈ ਵੀ ਇਹਨੂੰ ਹੁਣ ਭੁੰਨਣਾ ਚੰਗੀ ਤਰ੍ਹਾਂ, ਭੁੰਨ ਕੇ ਇਹਨੂੰ ਕਰਨਾ ਗ੍ਰੈਂਡ।
ਉਹ ਫੜਾਓ।
ਜੀ ਦੱਸੋ ਕੀ ਬਣਾ ਅੱਜ? ਅੱਛਾ ਜੀਰਾ,
ਹੂੰ।
ਜੀਰਾ ਬਾਅਦ ਚ ਪਾਵਾਂਗੇ, ਉਹ ਤੜਕੇ 'ਚ ਪਾਉਣਾ ਸੱਚ, ਜੀਰਾ ਚੇਤਾ ਆ ਗਿਆ ਸਾਨੂੰ।
ਕੁਰਕਰਾ ਦਰਦਰਾ ਕਰਨਾ ਇਹਨੂੰ ਤੁਸੀਂ, ਕੁਰਕਰਾ ਦਰਦਰਾ।
ਹੈਂ,
अच्छा, ठीक है।
ਦਰਦਰਾ ਮਤਲਬ ਕਿ ਮੋਟਾ ਮੋਟਾ ਰਹਿਣਾ ਚਾਹੀਦਾ ਏ।
ਦਰਦਰਾ ਮਤਲਬ ਰਹਿਣ ਦੇਣਾ ਵਾ, ਇਹਨੂੰ ਸੇਕ ਲਗਾਉਣਾ ਵਾ ਚੰਗੀ ਤਰ੍ਹਾਂ, ਕੁਰਕਰਾ ਜਿਹਾ ਰਹੇ।
ਅੱਗੇ ਲੋਕੀ ਸਾਨੂੰ ਬੜੀਆਂ ਗੱਲਾਂ ਕਰਦੇ ਆ, ਪਰ ਪਰਵਾਹ ਨਹੀਂ ਕਰਨੀ ਕਿਸੇ ਦੀ ਵੀ।
ਅਸੀਂ ਕਹਿਣਾ ਕਹਿਣਾ ਦਰਦਰਾ ਕੁਰਕਰਾ, ਜਿਹੜਾ ਮਰਜ਼ੀ ਕਹਿੰਦਾ ਰਵੇ।
ਖੁਸ਼ ਰਹੋ ਸਾਰੇ, ਜੀਂਦੇ ਵਸਦੇ ਰਹੋ।
ਹੁਣ ਅਸੀਂ ਇਸ ਨੂੰ ਠੰਡਾ ਹੋਣ ਲਈ ਕੱਢ ਲਾਂਗੇ ਪਲੇਟ 'ਚ। ਹੁਣ ਅਸੀਂ ਇਹਨੂੰ ਠੰਡਾ ਹੋਣ ਲਈ ਪਲੇਟ 'ਚ ਕੱਢ ਲਾਂਗੇ।
ਠੰਡਾ ਹੋ ਜਾਣਾ ਆਪੇ ਹੀ ਕਿ।
ਪੰਜ ਮਿੰਟ ਠੰਡਾ ਰੱਖਾਂਗੇ ਇਹਨੂੰ।
ਲਓ ਜੀ, ਇਹਨੂੰ ਇੱਧਰ ਮੈਂ ਲੈ ਆਂਦਾ ਵਾ, ਇਹਨੂੰ ਮੈਂ ਇੱਧਰ ਲੈ ਆਇਆ ਵਾਂ ਕਿਉਂਕਿ ਇਹਨਾਂ ਥੋੜ੍ਹਾ ਜਿਹਾ। ਲੈ ਵੀ ਆ ਸਰੋਂ ਆ ਪਾਤੀ, ਪੀਲੀ ਸਰੋਂ ਕਹਿੰਦੇ ਇਹਨੂੰ।
ਇਹ ਪੀਲੀ ਸਰੋਂ, ਇਹ ਪੀਲੀ ਸਰੋਂ।
ਤੇ ਇਹਦੇ ਵਿੱਚ ਉਹ ਦੂਜਾ ਪਾ ਦੇਣਾ ਵਾ। ਠੀਕ ਆ,
ਇਸ ਤੋਂ ਬਾਅਦ ਕਾਲੀ ਸਰੋਂ ਆ,
ਬਸ ਬਸ।
ਇਹ ਥੋੜੀ ਘੱਟ ਹੀ ਪਾਵਾਂਗੇ ਕਿਉਂਕਿ ਆਪਾਂ ਨੂੰ ਪਸੰਦ ਨਹੀਂ ਹੈਗੀ ਇੰਨੀ, ਘੱਟ ਹੀ ਅਸੀਂ ਖਾਂਦੇ ਹਾਂ।
ਲੈ ਵੀ ਅਚਾਰ ਹੋਣ ਡਿਆ ਆਪਣਾ ਰੈਡੀ। ਤੇ ਕਿੰਨੇ ਨੂੰ ਭੁੰਨਣ ਲਈ ਤੇ ਮੈਂ ਉਹਨਾਂ ਚਿਰ ਇਹਨੂੰ ਕਰਦਾ ਗ੍ਰੈਂਡ। ਮਿਕਸੀ ਆਪਾਂ ਲਾਈ ਆ, ਕਿੱਥੇ ਮਿਕਸੀ? ਲੈ ਵੀ ਇਹਨੂੰ ਆਪਾਂ ਕਰ ਲਿਆ, ਕੀ ਇਹਨੂੰ ਕਹਿੰਦੇ ਕਿੰਨਾ
ਗ੍ਰੈਂਡ ਕਰ ਲਿਆ ਪਹਿਲਾਂ, ਦਰਦਰਾ ਕਰ ਲਿਆ, ਜ਼ਿਆਦਾ ਮਤਲਬ ਨਹੀਂ ਪੀਸਣਾ ਇਹਨੂੰ।
ਨਹੀਂ ਨਹੀਂ, ਪਹਿਲਾਂ ਕੀ ਕਹਿਣ ਡਈ, ਕੀ ਕਰਨਾ?
ਹੁਣ ਇਸ ਤੋਂ ਬਾਅਦ ਆਪਾਂ ਕਰਾਂਗੇ ਰਾਈ।
ਇਹਨੂੰ ਕਰਨੇ, ਇਹਨੂੰ ਕੱਢ ਲਈਏ ਭਾਂਡੇ 'ਚ। ਇਹ ਜ਼ਿਆਦਾ ਮੋਟਾ ਜਿਹਾ ਮੋਟਾ ਜਿਹਾ ਰਹਿਣ ਤਾਂ ਵੈਸੇ ਆਪਾਂ ਮੋਟਾ ਹੀ ਰੱਖਣਾ ਹੈ। ਹੁਣ ਆਹ ਪਾ ਦਿਓ,
ਇਹਨੂੰ ਵੀ ਸਾਡੀ ਆ ਸਰੋਂ ਨੂੰ ਸੇਕ ਲੱਗ ਗਿਆ ਹੋਇਆ ਵਾ ਤੇ ਇਹਨੂੰ ਵੀ ਹੁਣ ਅਸੀਂ ਮਿਕਸੀ ਵਿੱਚ ਗ੍ਰਾਈਂਡ ਕਰਾਂਗੇ। ਇਹਨੂੰ ਤੁਸੀਂ ਜ਼ਿਆਦਾ ਮਤਲਬ ਸੇਕ ਨਹੀਂ ਲਗਾਉਣਾ।
ਪਾ ਦਿਓ ਫਿਰ, ਪਾ ਦਿਓ, ਪਾ ਦਿਓ ਵਿੱਚ ਨਹੀਂ ਕਰੀਏ। ਇਹ ਮੋਟੀ ਰੱਖਣੀ, ਮੋਟੀ।
ਹੂੰ, ਜ਼ਿਆਦਾ ਬਰੀਕ ਨਾ ਕਰਿਓ। ਇੱਕੋ ਮਤਲਬ ਇਹਨੇ ਹੋ ਹੀ ਜਾਣਾ, ਇਹ ਹੈ ਪਤਲੀ ਜਿਹੀ।
ਚਲੋ, ਇਹਨੂੰ ਕੱਢ ਲਿਆ ਜੀ। ਸਰੋਂ ਆਪਾਂ ਕੀਤੀ ਭੁੰਨੀ ਮਾੜੀ ਜੀ। ਚਲੋ, ਇਹ ਵੀ ਪਾ ਲਈ ਇਹਦੇ 'ਚ।
ਇੱਦਾਂ ਪਾਓ, ਦੇਸੀ ਅਸੀਂ ਹੈਗੇ, ਕੱਪ ਕੁੱਪ ਨਹੀਂ ਅਸੀਂ ਵਿਖਾਉਣੇ।
ਹੈਂ, ਲੋਕਾਂ ਨੂੰ ਪਤਾ ਲੱਗਣਾ ਕਿੰਨੇ ਕੱਪ ਪਾਉਣਾ ਵਾ।
ਇੱਕ ਕੱਪ ਪਾਤਾ ਹੀ ਤੇਲ ਦਾ।
ਇਹਦੇ ਅੰਦਾਜ਼ੇ ਨਾਲ ਇੱਕ ਕੱਪ ਹੋ ਗਿਆ ਹੈ।
ਚਲੋ
ਚਲੋ ਵੀ ਜਿੱਦਾਂ ਵੀ ਹੈ, ਇੱਕ ਕੱਪ ਪਾ ਲਿਆ ਵੀ ਇਹਦਾ,
ਹੋਰ ਥੋੜਾ ਪਾ ਲੈਂਦੇ, ਤੇਲ ਉਹ ਜ਼ਿਆਦਾ ਨਾ।
ਕਿਉਂਕਿ ਆਪਣਾ ਆਪਣਾ ਮਸਾਲਾ ਜ਼ਿਆਦਾ। ਮੈਂ ਡੇਢ ਕੱਪ ਕਰ ਲਿਆ ਹੁਣ।
ਹੁਣ ਇਸ ਤੋਂ ਬਾਅਦ ਪਾਵਾਂਗੇ ਉਹ ਫੜਾਓ ਜਵੈਣ, ਅਜੇ ਗਰਮ ਹੋ।
ਆ ਗਿਆ ਥੋੜਾ ਹੋ ਗਿਆ ਚੇਂਜ, ਕਿਉਂਕਿ ਆਹ ਮਾਲ ਸਾਡੇ ਕੋਲ ਥੋੜਾ ਜ਼ਿਆਦਾ ਵਾ ਤੇ ਉਹ ਕੜਾਈ ਛੋਟੀ ਆਪਣੀ। ਹੁਣ ਆਪਾਂ ਦੂਜੀ ਕੜਾਈ ਲਵਾਂਗੇ ਆਹ ਵਾਲੀ। ਕਿਉਂ ਵੀ ਆਈਡੀਆ ਚੇਂਜ ਹੋ ਗਿਆ ਸਾਡਾ।
ਹੂੰ,
ਹੁਣ ਤੇਲ ਹੋ ਚੁੱਕਾ ਗਰਮ, ਹੁਣ ਇਹਦੇ 'ਚ ਇਹਨੂੰ ਪਲਟ ਦਾਂਗੇ ਬੜੇ ਅਰਮਾਨ ਨਾਲ। ਤੁਸੀਂ ਵੀ ਇੱਦਾਂ ਬਦਲ ਸਕਦੇ ਜੀ, ਤੁਸੀਂ ਵੀ ਬਦਲ ਸਕਦੇ ਇੱਦਾਂ।
ਬੜੇ ਆਰਾਮ ਨਾਲ
ਜੇ ਤੁਹਾਡਾ ਜੇ ਤੁਹਾਨੂੰ ਪਤਾ ਲੱਗੇ ਜੇ ਤੁਹਾਨੂੰ ਪਤਾ ਲੱਗ ਜੇ ਕਿ ਇਹ 'ਚ ਤੁਹਾਡਾ ਸਮਾਨ ਨਹੀਂ ਬਣਨਾ, ਤੁਸੀਂ ਇਹ ਵੱਡੀ ਕੜਾਈ ਲੈ ਸਕਦੇ, ਤੁਹਾਡੇ ਕੋਲ ਆਪਸ਼ਨ ਹੈਗੀ।
ਹੱਥ ਪਰੇ ਕਰ ਲਓ, ਕਿਉਂਕਿ ਇਹਦੇ 'ਚ ਉਹ ਨਹੀਂ ਨਾ ਹਿੱਲਣਾ ਗਾਜਰਾਂ ਗੁਜਰਾਂ, ਖੁੱਲੀ ਏ ਬਾ ਫਰਾਈ ਪੈਨ ਜਿਹਾ ਖੁੱਲਾ।
ਹੂੰ ਤੇ ਤੇਲ ਹੋ ਚੁੱਕਾ ਗਰਮ, ਇਹ 'ਚ ਥੋੜਾ ਪਾਵਾਂਗੇ ਜੀਰਾ, ਥੋੜੀ ਪਾਵਾਂਗੇ ਜਵੈਣ ਤੇ ਥੋੜੀ ਪਾਵਾਂਗੇ ਹਿੰਗ।
ਹਿੰਗ ਹਿੰਗ ਬਿਲਕੁਲ ਤੁਸੀਂ ਮਤਲਬ ਥੋੜੀ ਪਾਉਣੀ, ਜੇ ਤੇ ਤੁਹਾਨੂੰ ਨਹੀਂ ਟੇਸਟ ਲੱਗਦੀ ਤੇ ਨਹੀਂ।
ਕਿਉਂਕਿ ਮੈਨੂੰ ਚੇਤਾ ਤਾਂ ਮੈਨੂੰ ਚੇਤਾ ਤਾਂ ਕਿਉਂਕਿ ਕਿਰਨ ਬਣਾਉਂਦੀ ਰਹਿੰਦੀ ਹੈ।
ਪਹਿਲੇ ਚਾਹ ਤੁਹਾਨੂੰ ਸ਼ਾਇਦ ਪਤਾ ਹੋਵੇ ਸਾਰਿਆਂ ਨੂੰ, ਬਹੁਤ ਟੇਸਟ।
ਇੱਕ ਵਾਰੀ ਗਰਮੀਆਂ 'ਚ ਬਣਾਇਆ, ਇੱਕ ਵਾਰੀ ਹੁਣ ਬਣਾਇਆ। ਇੱਕ ਇੱਕ ਗਰਮੀਆਂ 'ਚ ਦੋ ਵਾਰੀ ਬਣ ਜਾਂਦਾ ਤੇ ਇੱਕ ਵਾਰੀ ਸਿਆਲ 'ਚ ਬਣਦਾ।
ਹੂੰ, ਉਦੋਂ ਟੇਸਟ ਬਣਿਆ ਹੈ ਸਾਰਿਆਂ ਨੇ।
ਚਲੋ ਹੁਣ ਇਹ 'ਚ ਜੀਰਾ ਤੇ ਜਵੈਣ ਤੇ ਉਹ ਪਾ ਦਿਓ, ਮੈਨੂੰ ਚੇਤਾ ਵਾ ਸਾਰਾ। ਜੀਰਾ, ਜਵੈਣ ਤੇ ਹਿੰਗ।
ਜਵੈਣ
ਵੀ ਆਪਾਂ ਜਵੈਣ ਜਵੈਣ ਪਾਉਣੀ ਬਹੁਤ ਹੀ ਬੈਸਟ ਹੁੰਦੀ,
ਡਾਈ ਡਾਈਜੈਸਟ ਵਾਸਤੇ ਬਹੁਤ ਵਧੀਆ ਡਾਈਜਨ।
ਡਾਈਜਨ ਕਰਦੀ, ਡਾਈਜਨ ਵਾਸਤੇ। ਲੈ ਵੀ ਅੱਧਾ ਚਮਚ ਪਾਤਾ ਇਹ 'ਚ ਹਿੰਗ ਦਾ ਤੇ ਹੁਣ ਡੱਬੀ ਬੰਦ ਕਰਕੇ ਲੱਗੇ ਰੱਖਣਾ ਆਪਾਂ ਉੱਧਰ। ਤੇ
ਭਾਈ ਉਹ ਤਾਂ ਨਹੀਂ ਵਿਖਾਈ ਕਿ ਹਿੰਗ ਸਾਨੂੰ ਪਸੰਦ ਨਹੀਂ, ਥੋੜੀ ਜਿਹੀ ਪਾਤੀ ਚੋਰੀ ਚੋਰੀ।
ਚਲੋ ਹੁਣ
ਅਚਾਰ ਪਾਈਏ, ਮਸਾਲੇ ਬਾਅਦ ਚ ਪਾਉਣੇ। ਮੈਂ ਕੁਆਰੀ ਹੁੰਦੀ ਨਾ, ਇਹ ਗੈਸ ਆ, ਇਹ ਸਾਡੇ ਗੈਸ ਨੇ ਨਾ ਕਰਨਾ ਹੂੰ ਹੂੰ, ਫਿਰ ਅਸੀਂ ਫੂਕ ਮਾਰ ਕੇ ਤੇ ਫਿਰ ਉਹਨੂੰ ਚਲਾਉਣਾ ਮੰਮੀ ਤੇ ਮੈਂ, ਪਤਾ ਨੀ ਕੀ ਗੱਲ ਅਜੇ ਵੀ।
ਅੱਛਾ ਹੂੰ ਉਹ ਇਦਾਂ ਕਰਦੇ ਤੁਸੀਂ ਦੱਸਿਆ ਕਿ ਤੁਹਾਡਾ ਗੈਸ ਕੇਵਲ ਇਦਾਂ ਕਰ ਬਾਲਣ ਲੱਗਿਆ ਕੁੜਕ ਕੁੜਕ ਦੀ ਆਵਾਜ਼ ਦਿੰਦਾ ਵਾ, ਤੇ ਫਿਰ ਫਿਰ ਫੂਕ ਮਾਰੀ ਤੇ ਫਿਰ ਚੱਲਦਾ ਹਨਾ।
ਫਿਰ ਫੂਕ ਮਾਰੀ ਤੇ ਫਿਰ ਚੱਲਦਾ, ਪਤਾ ਨੀ ਕੀ ਸਿਸਟਮ। ਇਹ ਅਸੀਂ ਵੀ ਇਦਾਂ ਕਰਦੇ ਨੇ, ਤੇ ਜੇ ਮੈਂ ਇੱਧਰ ਨਹੀਂ ਇੱਧਰ ਵੀ। ਚਲੋ ਹੁਣ ਇਸ ਤੋਂ ਬਾਅਦ ਅਸੀਂ ਪਾਵਾਂਗੇ ਅਚਾਰ, ਅਚਾਰ ਵਾਲੇ ਮਸਾਲੇ ਟਰਾਈ ਕਰਕੇ ਦੇਖਣਾ ਮਸਾਲੇ ਸਾਚਾ।
ਮ- ਮਸਾਲਾ ਤੇ ਪਾਉਣੇ ਆ। ਲੈ ਵੀ ਗੈਸ ਨੂੰ ਕਰ ਲੈਣਾ ਬੰਦ ਤੇ ਉਸ ਤੋਂ ਬਾਅਦ ਇਹ ਉਹ ਲੱਲਾ
ਅਸੀਂ ਦੇਸੀ ਜੁਗਾੜ ਹੀ ਕਰਦੇ ਹੁੰਦੇ ਹੱਥ ਨਾਲ।
ਇਦਾਂ ਹੀ ਆ ਗਿਆ। ਕੜਾਈ ਇਹ ਵੀ ਛੋਟੀ ਲੈ ਲਈ ਯਾਰ, ਵੱਡੀ ਕੜਾਈ ਨਹੀਂ ਆਪਣੇ। ਹੁਣ ਨਹੀਂ ਆਈਡੀਆ ਚੇਂਜ ਹੋ ਸਕਦਾ ਹੁਣ, ਕਿਉਂਕਿ ਹੁਣ ਤੇਲ ਭੁੱਜ ਚੁੱਕਾ।
ਆਹੋ, ਉਹ ਹੇਠਾਂ ਰੱਖ ਕੇ ਕਰਦੇ ਨਾ।
ਚਲੋ ਤੇਲ ਚੰਗੀ ਤਰ੍ਹਾਂ ਲਾ ਲੈਣਾ ਇਹਨੂੰ, ਜੋ ਵੀ ਮਿਰਚਾਂ ਤਾਂ ਪਾਈਆਂ ਨਹੀਂ।
ਪਾਉਣੀਆਂ ਕਿ ਅਜੇ, ਕਿਉਂਕਿ ਕੜਾਹੀ ਆਪਣੀ ਪੈ ਗਈ ਹੈ ਛੋਟੀ, ਨਿੱਕੀ ਕਹਿ ਦੋ, ਲੋਕੀ ਸਾਂਗਾਂ ਬੜੀਆਂ ਲਾਉਂਦੇ ਸਾਡੀਆਂ।
ਆਹ ਛੋਟੀ ਪੈ ਗਈ, ਨਿੱਕੀ ਪੈ ਚੁੱਕੀ ਆ। ਛੋਟੀ ਵੀ ਕਹਿ ਸਕਦੇ ਆ ਤੇ ਨਿੱਕੀ ਵੀ ਕਹਿ ਸਕਦੇ ਆ।
ਕਈਆਂ ਨੂੰ ਆਦਤ ਹੈ ਸਾਂਗਾਂ ਲਾਉਣ ਦੀ।
ਕੋਈ ਗੱਲ ਨਹੀਂ। ਲੈ ਵੀ ਬਣ ਚੁੱਕਾ ਆਪਣਾ ਅਚਾਰ ਤੇ ਤੁਸੀਂ ਉਹ ਪਰੌਂਠੀਆਂ ਨਾਲ ਸਵੇਰੇ ਖਾ ਸਕਦੇ। ਇਹ ਪਰੌਂਠੀਆਂ ਤੁਸੀਂ ਸਾਰੇ ਜਣੇ ਖਾ ਸਕਦੇ ਜੀ, ਬਹੁਤ ਹੀ ਵਧੀਆ ਅਚਾਰ। ਅਜੇ ਮਸਾਲੇ ਉੱਤੇ ਪਾਉਣੇ ਬਾਕੀ ਆ। ਇਹ ਮਸਾਲੇ ਉਦੋਂ ਪਾਉਣੇ ਜਦੋਂ ਡੱਬੇ 'ਚ ਆਪਾਂ ਪਾਉਣਾ ਵਾ। ਹਾਂ, ਡੱਬੇ 'ਚ ਪਾਉਣਾ ਉਦੋਂ, ਡੱਬੇ ਸਾਡੇ ਕੋਲ ਹੈ ਨਹੀਂ ਗੇ, ਕੀ ਗੱਲ।
ਨਹੀਂ। ਆਹੋ, ਅਜੇ ਨਮਕ ਪਾਉਣਾ, ਕਈ ਕੁਛ ਪਾਉਣਾ।
ਲੈ ਵੀ ਆਈਡੀਆ ਫੇਰ ਆਪਾਂ ਇੱਥੇ ਚੇਂਜ ਕਰ ਲਿਆ ਥੋੜਾ ਜਿਹਾ। ਇਹ ਵੀ ਨਿੱਕੀ ਪੈ ਗਈ ਕੜਾਈ, ਹੁਣ ਵੱਡਾ ਪਤੀਲਾ, ਹੁਣ ਰਲਾਉਣ ਵਾਸਤੇ ਵੱਡਾ ਪਤੀਲਾ ਤੁਹਾਨੂੰ ਲੈਣਾ ਪੈਣਾ।
ਹੂੰ, ਸਹੀ ਗੱਲ ਹੈ ਕਿ ਐਵੇਂ ਕਿਉਂ ਕਰਦੇ ਰਹਿਣਾ।
ਐਂ ਤਰਲੇ ਜਿਹੇ ਲੈਂਦੇ ਰਹਿਣਾ ਨਿੱਕੀਆਂ ਨਿੱਕੀਆਂ ਸ਼ੀਸ਼ੀਆਂ ਜਿਹੀਆਂ ਦੇ ਵਿੱਚ।
ਭਾਂਡੇ ਅਸੀਂ ਇਹ ਕਿ ਤਿੰਨ ਲਬੇੜਨੇ ਤੇ ਉਹ ਲਬੇੜ ਤੇ।
ਬਸ ਬਸ। ਚਲੋ ਵੀ ਹੁਣ ਇਹਨੂੰ ਚੰਗੀ ਤਰ੍ਹਾਂ ਤੇਲ ਇਹਦਾ ਮਿਕਸ ਹੋ ਗਿਆ ਤੇ ਹੁਣ ਇਹ 'ਚ ਪਾ ਦੇਣੇ ਮਸਾਲੇ।
ਹਲਕਾ ਹਲਕਾ ਮਿਕਸ ਕਰਕੇ ਇਹਨੂੰ ਸੇਕ ਲਗਾਵਾਂਗੇ। ਜ਼ਿਆਦਾ ਸੇਕ ਨਹੀਂ ਤੁਸੀਂ ਲਗਾਉਣਾ, ਇਹਨੂੰ ਹਲਕਾ ਹਲਕਾ ਲਗਾਉਣਾ, ਨਾਲ ਹੀ ਮਿਕਸ ਕਰਦੇ ਜਾਣਾ ਹੈ। ਹੁਣ ਇਸ ਤੋਂ ਬਾਅਦ ਮਸਾਲੇ ਪੀਸੇ ਹੋਏ ਇਸ ਤੋਂ ਬਾਅਦ ਪਾਵਾਂਗੇ। ਫਿਰ ਇਹਨੂੰ ਅਸੀਂ ਮਿਕਸ ਕਰਾਂਗੇ। ਫਿਰ ਇਸ ਤੋਂ ਬਾਅਦ ਆ ਜਿਹੜੀ ਸਰੋਂ ਪੀਸੀ ਹੋਈ ਸੀਗੀ।
ਇਸ ਤੋਂ ਬਾਅਦ ਅਸੀਂ ਪਾਵਾਂਗੇ ਕਲੌਂਜੀ, ਟੇਸਟ ਲੱਗਦੀ ਇਹ ਹਮੇਸ਼ਾ ਪਾਈ ਦੀ ਅਚਾਰ 'ਚ। ਇਸ ਤੋਂ ਬਾਅਦ ਆਪਾਂ ਪਾਵਾਂਗੇ ਸਿਰਕਾ ਇੱਕ ਚਮਚ।
ਇੱਕ ਹੋਰ ਪਾ ਲੈਣਾ। ਅਚਾਰ ਆਪਣਾ ਬਣ ਕੇ ਹੋ ਗਿਆ ਮਿੱਤਰੋ ਰੈਡੀ, ਤਿਆਰ ਬਰ ਤਿਆਰ। ਤੇ ਗੈਸ ਨੂੰ ਕਰ ਦਿਓ ਤੁਸੀਂ ਬੰਦ। ਹੁਣ ਥੱਲੇ ਲਾ ਸਕਦੇ ਤੁਸੀਂ ਇਹ ਪਤੀਲਾ ਜਿਹਾ। ਲੈ ਵੀ ਲਾਸਟ ਵਿੱਚ ਤੁਸੀਂ ਜਦ ਤੁਹਾਡਾ ਅਚਾਰ ਤਿਆਰ ਹੋ ਗਿਆ, ਫਿਰ ਲਾਸਟ ਵਿੱਚ ਪਾਉਣਾ ਵਾ ਨਮਕ।
ਇੰਨਾ ਕੁ ਨਮਕ ਪਾਉਣਾ, ਤੁਸੀਂ ਦੇਖ ਸਕਦੇ।
ਲੈ ਵੀ ਮਰਦਬਾਨ ਲੈ ਲਿਆ ਇਹ 'ਚ ਆਪਾਂ। ਇਹ ਮਰਦਬਾਨ ਤੁਸੀਂ ਲੈਣਾ ਕੱਚ ਦਾ ਲੈ ਲਓ, ਪਲਾਸਟਿਕ ਦਾ। ਵੈਸੇ ਕੱਚ ਦਾ ਲੈ ਲਓ ਸਭ ਤੋਂ ਬੈਸਟ ਵਾ।
ਹੂੰ ਕੱਚ ਦੇ 'ਚ ਵੀ ਪਾ ਸਕਦੇ, ਪਲਾਸਟਿਕ ਵਾਲੇ 'ਚ ਵੀ ਪਾ ਸਕਦੇ।
ਲੈ ਵੀ ਬਣ ਗਿਆ ਵਧੀਆ ਜ਼ਬਰਦਸਤ। ਨਾ ਵੀ ਅਚਾਰ ਆਪਣਾ ਹੋ ਚੁੱਕਾ ਰੈਡੀ ਤੇ ਇਹਨੂੰ ਆਪਾਂ ਖਾਵਾਂਗੇ ਸਵੇਰੇ। ਸਵੇਰੇ ਖਾਓ ਸਭ ਤੋਂ ਬੈਸਟ ਵਾ। ਹੁਣ ਖਾਓਗੇ ਥੋੜ੍ਹਾ ਥੋੜ੍ਹਾ ਗਰਮ ਰਹਿਣਾ, ਉਹ ਸੂਤਰ ਜਿਹਾ ਨਹੀਂ ਹੋਣਾ ਕੰਮ। ਚਲੋ।